2025 ਆਇਆ, ਇਹਦੇ ਵਿੱਚ ਇਨਸਾਨ ਆਪਣੇ ਆਪ ਨੂੰ ਬਦਲੇ, ਆਪਣੀਆਂ ਸੋਚ ਨੂੰ ਬਦਲੇ, ਵਿਚਾਰਾਂ ਨੂੰ ਬਦਲੇ। ਇਸ 2025 ਦੇ ਅੰਦਰ ਬਾਹਰੋਂ ਤਾਂ ਸਿਰਫ ਤਰੀਕ ਹੀ ਬਦਲੇਗੀ। 2024 ਛੱਡਿਆ ਤੇ 25 ਵਿੱਚ ਆਪਾਂ ਪ੍ਰਵੇਸ਼ ਕਰਕੇ ਕੈਲੰਡਰ ਬਦਲ ਗਏ, ਤਰੀਕਾਂ ਬਦਲ ਗਈਆਂ, ਦਿਨ ਬਦਲ ਗਏ, ਪਰ ਬਦਲਾਵ ਕਿੱਥੇ ਹੈ? ਬਦਲਾਵ ਬੰਦੇ ਦੀ ਜ਼ਿੰਦਗੀ ਵਿੱਚ ਹੈ। ਬਾਹਰੋਂ ਕੁਝ ਨਹੀਂ ਬਦਲਿਆ, ਬਾਹਰ ਦਾ ਸਿਸਟਮ ਉਸੇ ਤਰ੍ਹਾਂ ਹੀ ਚੱਲਦਾ ਪਿਆ ਹੈ, ਪਰ ਬਦਲਾਵ ਬੰਦੇ ਦੀ ਜ਼ਿੰਦਗੀ ਵਿੱਚ ਹੋਵੇ। 2025 ਚੜ੍ਹ ਗਿਆ, ਅੱਜ ਬੰਦਾ ਆਪਣੀ ਜ਼ਿੰਦਗੀ 'ਚ ਪ੍ਰਣ ਕਰੇ, ਬਾਹਰ ਦੇ ਕੈਲੰਡਰ ਬਦਲ ਗਏ, 24 ਤੋਂ ਸਫ਼ਰ ਕਰਦੇ ਸੀ 25 ਤੱਕ ਆ ਗਏ, ਹੁਣ ਬੰਦਾ ਆਪਣੀ ਸੋਚ ਨੂੰ ਬਦਲੇ, ਆਪਣੀਆਂ ਵਿਚਾਰਾਂ ਨੂੰ ਬਦਲੇ। ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਣੀਆਂ ਨੇ, ਬੜੀਆਂ ਮੁਸੀਬਤਾਂ ਆਉਣੀਆਂ ਨੇ। ਇਹਨਾਂ ਮੁਸੀਬਤਾਂ ਦਾ ਮੈਂ ਸਾਹਮਣਾ ਕਿਵੇਂ ਕਰਨਾ ਹੈ, ਇਹ ਚੀਜ਼ ਦਾ ਆਪਣੀ ਜ਼ਿੰਦਗੀ 'ਚ ਵਾਅਦਾ ਕਰੇ। ਹੋ ਸਕਦਾ ਜਿਹੜਾ ਹੀ ਮੈਂ ਪਿਛਲੇ ਸਾਲ ਨਾ ਹੰਢਾਇਆ ਹੋਵੇ, ਐਤਕੀ ਮੈਨੂੰ ਹੰਢਾਣਾ ਪਵੇ, ਐਤਕੀ ਮੇਰੀ ਜ਼ਿੰਦਗੀ 'ਚ ਕੁਝ ਨਵਾਂ ਹੋਵੇ। ਬਾਹਰੋਂ ਕੁਝ ਨਹੀਂ, ਬਾਹਰ ਦੀਆਂ ਰੁੱਤਾਂ ਵੀ ਉਹ ਚੱਲਦੀਆਂ ਪਈਆਂ ਨੇ, ਦਿਨ ਵੀ ਉਹ ਚੱਲਦੇ ਪਏ ਨੇ, ਬਾਹਰ ਦੇ ਸਾਲ ਬਦਲੀ ਜਾ ਰਹੇ ਨੇ। ਹਰ ਸਾਲ ਬੰਦਾ ਮਨਾਉਂਦਾ, ਹਰ ਸਾਲ ਮਨਾਉਂਦਾ ਹੈ, ਪਰ ਅਸਲੀ ਬਦਲਾਵ ਬਾਹਰੋਂ ਨਹੀਂ, ਬੰਦੇ ਦੀ ਜ਼ਿੰਦਗੀ ਵਿੱਚ ਹੋਣਾ ਹੈ। ਅੱਜ ਬਦਲਣ ਦੀ ਲੋੜ ਹੈ। ਨਵਾਂ ਸਾਲ ਕਹਿਣ ਦੇ ਨਾਲ ਨਵਾਂ ਨਹੀਂ, ਬੰਦੇ ਨੂੰ ਆਪ ਨਵਾਂ ਬਣਨਾ ਪੈਣਾ ਹੈ। ਆਪਣੀ ਸੋਚ ਨੂੰ, ਆਪਣੀਆਂ ਵਿਚਾਰਾਂ ਨੂੰ, ਆਪਣੀ ਅੰਦਰ ਦੀ ਦ੍ਰਿੜਤਾ ਨੂੰ। ਇਸ ਸਾਲ ਬੰਦਾ ਚੰਗੇ ਫੈਸਲੇ ਲਵੇ, ਚੰਗੇ ਕੰਮ ਕਰੇ, ਔਰ ਜਿਹੜੀਆਂ ਕੰਮ ਪਿਛਲੇ ਸਾਲ ਨਹੀਂ ਕਰ ਸਕਿਆ, ਐਤਕੀ ਆਪਣੇ ਨਾਲ ਵਾਅਦਾ ਕਰੇ ਕਿ ਇਹਨਾਂ ਕੰਮਾਂ ਵਿੱਚ ਮੈਂ ਸਫਲਤਾ ਹਾਸਲ ਕਰਨੀ ਹੈ, ਇੱਕ ਚੰਗਾ ਤੇ ਨੇਕ ਇਨਸਾਨ ਬਣਨਾ ਹੈ।
ਤਾਂ ਤਾਂ ਮੇਰੇ ਜੀਵਨ ਵਿੱਚ ਨਵਾਂ ਸਾਲ ਆ ਕੇ ਮੈਨੂੰ ਬਹੁਤ ਕੁਝ ਸਿਖਾ ਸਕਦਾ ਹੈ। ਨਹੀਂ ਤਾਂ ਪਿਆਰਿਓ, ਬਾਹਰ ਦਾ ਕੈਲੰਡਰ ਬਦਲ ਜਾਣਾ ਹੈ, 24 ਦੇ ਥਾਂ ਤੇ 25 ਆ ਜਾਣਾ ਹੈ। ਜੇ ਆਪਣੇ ਆਪ ਨੂੰ ਨਾ ਬਦਲਿਆ, ਬਾਹਰੋਂ ਤਾਂ ਬਦਲ ਗਈ, ਤਰੀਕਾਂ ਬਦਲ ਗਈਆਂ, ਸਾਲ ਬਦਲ ਗਏ, ਪਰ ਬੰਦੇ ਦੀ ਜ਼ਿੰਦਗੀ ਵਿੱਚ ਕੋਈ ਪ੍ਰਭਾਵ ਨਹੀਂ, ਕੋਈ ਬਦਲਾਵ ਨਹੀਂ ਹੈਗਾ, ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਬਦਲਣ ਦੀ ਲੋੜ ਹੈ ਅੱਜ ਬੰਦੇ ਨੂੰ ਆਪਣੇ ਆਪ ਨੂੰ। ਸੋਚ ਬਦਲਣੀ ਹੈ, ਵਿਚਾਰਾਂ ਬਦਲਣੀਆਂ ਨੇ। ਨਹੀਂ ਤੇ ਪਿਆਰਿਓ, ਜਿਵੇਂ ਦੀ ਰਾਤ 24 ਦੀ ਹੈ, ਉਵੇਂ ਦੀ ਰਾਤ 25 ਦੀ ਵੀ ਹੈ। ਸਫ਼ਰ ਉਦਾਂ ਹੀ ਚੱਲਦਾ ਰਹਿਣਾ। ਪਰ ਬੰਦੇ ਨੇ ਆਪਣੀ ਜ਼ਿੰਦਗੀ ਦੀਆਂ ਰਾਤਾਂ, ਦਿਨ ਦੇ ਦਿਨ ਆਪਣੀ ਜ਼ਿੰਦਗੀ ਦੇ ਕਿਵੇਂ ਤਬਦੀਲ ਕਰਨੇ ਨੇ, ਉਹ ਬੰਦੇ ਦੇ ਕਰਮਾਂ ਉੱਤੇ ਅੱਜ ਨਿਰਭਰ ਕਰਦਾ ਪਿਆ। ਜ਼ਿੰਦਗੀ ਰੂਪੀ ਰਾਤ ਕਿਵੇਂ ਬਦਲਣੀ ਹੈ, ਮੇਰੀ ਜ਼ਿੰਦਗੀ 'ਚ ਦਿਨ ਆਏ ਨੇ, ਮੈਂ ਕਿਵੇਂ ਤਬਦੀਲ ਕਰਨੇ ਨੇ। 25 ਦੀ ਰਾਤ 24 ਦੀ ਰਾਤ ਵਿੱਚ ਕੋਈ ਫਰਕ ਨਹੀਂ ਪੈਣਾ, ਪਰ ਜੇ ਫਰਕ ਪੈਣਾ ਹੈ ਤੇ ਬੰਦਿਆ ਯਾਦ ਰੱਖੀ, ਤੇਰੀ ਜ਼ਿੰਦਗੀ ਵਿੱਚ ਪੈਣਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ ਕਿਰਪਾ ਕਰੋ ਹਰੇ।